ਦੋਸਤੋ, ਇਹ ਚਿੱਟੇ ਵਾਲੀ ਜਿਹੜੀ ਇੱਕ ਥਾਰ ਵਾਲੀ ਕਹਿੰਦੇ ਜੋ ਫੜੀ ਗਈ ਸੀਗੀ ਜੀ, ਦੇਖਦੇ ਹਾਂ ਆਪਾਂ ਸੱਚ ਬੋਲਦੀ ਹੈ ਕਿ ਝੂਠ ਹੈ। ਆਹ ਦੇਖੋ ਜੀ, ਇਹ ਗੱਡੀ ਤੇ ਜਾ ਰਹੀ ਸੀ ਤੇ ਗੱਡੀ ਤੇ ਅਸੀਂ ਇਹਨੂੰ ਰੋਕ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਤੋਂ ਮੂੰਹ ਲੁਕੋ ਕੇ ਜਾਣ ਦੀ ਕੋਸ਼ਿਸ਼ ਕਰਦੇ ਸੀ, ਪਰ ਅਸੀਂ ਇਹਨਾਂ ਨੂੰ ਮੌਕੇ ਤੇ ਆ ਕੇ ਰੋਕਿਆ ਤੇ ਇਹ ਰੁਕਣ ਦੀ ਕੋਸ਼ਿਸ਼ ਨਹੀਂ ਕਰਦੇ ਸੀਗੇ। ਤੇ ਤੁਸੀਂ ਬਾਈ, ਤੁਸੀਂ ਸੱਚੇ ਹੋ ਤਾਂ ਵੀਡੀਓ ਬਣਾਉਣ ਤੋਂ ਕਿਉਂ ਕਿਉਂ ਚੱਲ ਰਹੇ ਹੋ?
ਐਵੇਂ ਜੀ ਮੇਰੀ ਵੀਡੀਓ ਬਣਾਈ ਜਾਂਦੇ ਆ, ਗਲਤ ਅਫਵਾਹਾਂ ਦੇਈ ਜਾਂਦੇ ਆ, ਤਾਂ ਕਰਕੇ ਜੀ ਮੈਂ ਖੜ ਨਹੀਂ ਰਹੀ ਸੀਗੀ। ਐਵੇਂ ਲੋਕੀ ਬਦਨਾਮ ਕਰੀ ਜਾਂਦੇ ਆ, ਚਿੱਟਾ ਵੇਚਦੀ ਐ, ਐਂ ਕਰਦੀ ਆ। ਇਹ ਜੀ ਕੋਈ ਗੱਲ ਨਹੀਂ ਜੀ, ਨਾ ਮੈਂ ਚਿੱਟਾ ਵੇਚਿਆ, ਮੈਂ ਤਾਂ ਵੇਖਿਆ ਵੀ ਨਹੀਂ ਹੈਗਾ ਜੀ ਕਿਵੇਂ ਦਾ ਹੈਗਾ ਕਿਵੇਂ ਦਾ ਨਹੀਂ।
ਅੱਛਾ, ਤੁਸੀਂ ਮਤਲਬ ਚਿੱਟਾ ਨਸ਼ਾ ਦੇਖੇ ਨਹੀਂ ਅਜੇ ਤੱਕ?
ਨਹੀਂ ਜੀ, ਮੈਂ ਤਾਂ ਵੇਖਿਆ ਹੀ ਨਹੀਂ ਹੈਗਾ।
ਤੇ ਥਾਰ ਕਿੱਥੋਂ ਆਈ ਜਿਹੜੀ ਥਾਰ ਗੱਡੀ ਸੀਗੀ?
ਜੀ ਇਹ ਤਾਂ ਮਿਹਨਤ ਦੀ ਕਮਾਈ ਆ, ਲੈ ਸਕਦੇ ਆ।
ਅੱਛਾ, ਮਿਹਨਤ ਕਾਹਦੀ ਸੀ, ਕੀ ਕਰਦੇ ਹੋ?
ਮੇਰੇ ਜੀ ਦੁਕਾਨ ਆ, ਸਾਡੀ ਆਪਦੀ ਦੁਕਾਨ ਹੈਗੀ, ਕੱਪੜਿਆਂ ਦੀ ਸ਼ੋਪ ਆ ਜੀ ਸਾਡੀ।
ਨਹੀਂ, ਦੁਕਾਨ ਦੇ ਨਾਲ ਤੁਸੀਂ ਜੌਬ ਵੀ ਕਰਦੇ ਹੋ ਪੰਜਾਬ ਪੁਲਿਸ 'ਚ?
ਹਾਂ ਜੀ, ਜੋਬ ਵੀ ਕਰਦੀ ਆ ਮੈਂ।
ਅੱਛਾ, ਅਹ ਕਿੰਨੀ ਇਹ ਤਨਖਾਹ ਹੈ? ਸੱਤਰ ਅੱਸੀ ਹਜ਼ਾਰ ਤਨਖਾਹ ਕਿੰਨੀ ਹੈ ਤੁਹਾਡੀ?
ਹਾਂ, ਇੰਨੀ ਹੈਗੀ ਆ ਸਰ ਸਾਡੀ।
ਤਾਂ ਫਿਰ ਮਤਲਬ ਮਤਲਬ ਤੁਹਾਨੂੰ ਹੀ ਕਿਉਂ ਅਰੈਸਟ ਕਿਉਂ ਕੀਤਾ? ਤੇ ਤੁਸੀਂ ਕਹਿ ਰਹੇ ਹੋ ਵੀ ਮੈਂ ਅਹ, ਸਹੀ ਹੈ ਬਿਲਕੁਲ, ਮੈਂ ਇਹੋ ਜਿਹਾ ਕੰਮ ਨਹੀਂ ਕਰਦੀ, ਫਿਰ ਤੁਹਾਨੂੰ ਅਰੈਸਟ ਕਿਉਂ ਕੀਤਾ ਉਹਨਾਂ ਨੇ?
ਪਤਾ ਨਹੀਂ ਜੀ ਸਰ ਕਿਉਂ ਅਰੈਸਟ ਕੀਤਾ, ਗਲਤ ਫਹਿਮੀ ਸਰ ਇਹਨਾਂ ਨੂੰ ਪੈਦਾ ਹੋ ਰਹੀ ਹੈਗੀ, ਪਰ ਮੈਂ ਇਹੋ ਜਿਹਾ ਕੰਮ ਸਰ ਨਹੀਂ ਕਰਦੀ ਗੀ। ਆਪ ਸਮਝੋ ਜੀ, ਮੈਂ ਖੁਦ ਮੁਲਾਜ਼ਮ ਹੋ ਕੇ ਮੈਂ ਇਦਾਂ ਦਾ ਕੰਮ ਕਰੂੰਗੀ?
ਤੁਹਾਨੂੰ ਫਿਰ ਇਹਨਾਂ ਨੇ ਛੱਡਿਆ ਕਿਉਂ ਹੈ? ਤੁਸੀਂ ਆਪਣੇ ਆਪ ਨੂੰ ਇਹ ਕਹਿੰਦੇ ਵੀ ਤੁਸੀਂ ਸੱਚੇ ਹੋ?
ਹਾਂਜੀ, ਮੈਂ ਸੱਚੀ ਆ। ਉਹਨਾਂ ਤੇ ਮੈਨੂੰ ਛੱਡਤਾ ਵੀ ਇੱਕ ਵਾਰਾਂ ਤੈਨੂੰ ਛੱਡਦੇ ਆ, ਬਾਕੀ ਇਨਕੁਆਇਰੀ ਕਰੀ ਜਾਂਦੇ ਆ।
ਤੇ ਉਹਨਾਂ ਕੋਲੇ ਕੋਈ ਤੁਹਾਡੇ ਵ- ਵਿਰੁੱਧ ਕੋਈ ਅ, ਸਬੂਤ ਨਹੀਂ ਪੇਸ਼ ਹੋਏ?
ਨਹੀਂ ਸਰ, ਕੋਈ ਸਬੂਤ ਨਹੀਂ ਮਿਲੇਗੇ, ਇਸ ਕਰਕੇ ਮੈਨੂੰ ਛੱਡਿਆ ਗਿਆ ਗਾ।
ਅੱਛਾ, ਤੇ ਨਾਲੇ ਇਹ ਕਹਿ ਰਹੇ ਆ ਵੀ ਇਹਨਾਂ ਕੋਲੇ ਥਾਰ ਵੀ ਹੈ, ਥਾਰ ਦੇ ਨਾਲ ਨਾਲ ਇੱਕ ਫੋਰਚੂਨਰ ਗੱਡੀ ਵੀ ਹੈ, ਇਹ ਸੱਚ ਹੈ?
ਹਾਂਜੀ। ਸਰ ਮੈਂ ਮੁਲਾਜ਼ਮ ਆ, ਸਾਰਾ ਕੁਝ ਲੈ ਸਕਦੀ ਹਾਂ। ਸਾਡੀ ਕੋਠੀ ਵੀ ਹੈ, ਬਹੁਤ ਤਕੜੀ ਕੋਠੀ ਹੈ ਸਰ। ਮੈਂ ਮੁਲਾਜ਼ਮ ਆ, ਆਪਦਾ ਕੁਝ ਕੁਝ ਵੀ ਕਰ ਸਕਦੀ ਹਾਂ।
ਨਹੀਂ ਚਲੋ ਕੁਝ ਵੀ ਕਰ ਸਕਦੇ ਹੋ, ਪਰ ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਪ- ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਹੈ। ਪੰਜਾਬ ਦੇ ਮਾਹੌਲ ਤਾਂ ਪਹਿਲਾਂ ਹੀ ਖਰਾਬ ਹੈ, ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਨਸ਼ਾ ਬਹੁਤ ਹੈ, ਚਿੱਟਾ ਬਹੁਤ ਜ਼ਿਆਦਾ ਹੈ।
ਹਾਂ ਸਰ।
ਤੇ ਫਿਰ ਤੁਸੀਂ ਹੋਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ ਸਰ ਨਹੀਂ, ਇਹ ਜਮਾਂ ਬਿਲਕੁਲ ਸੱਚ ਨਹੀਂ ਹੈਗਾ ਗਾ, ਬਿਲਕੁਲ ਹੀ ਝੂਠ ਆ।
ਹੂੰ।
ਹਾਂਜੀ।
ਅੱਛਾ, ਜਿਹੜੇ ਇਹ ਬਾਈ ਤੁਹਾਨੂੰ ਲੈ ਕੇ ਆ ਰਹੇ ਆ, ਇਹਨਾਂ ਨਾਲ ਅਸੀਂ ਗੱਲਬਾਤ ਕਰੀਏ ਤਾਂ ਇਹ ਇਹ- ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਇਹ ਤੁਹਾਡੇ ਬॉयਫ੍ਰੈਂਡ ਹੈ?
ਨਹੀਂ, ਹਾਂਜੀ, ਨਹੀਂ ਜੀ।
ਹਾਂ, ਫਿਰ ਤੁਸੀਂ ਪਹਿਲਾਂ ਕਹਿ ਰਹੇ ਹੋ ਹਾਂਜੀ, ਫਿਰ ਕਹਿੰਦੇ ਹੋ ਨਹੀਂ ਹਾਂ।
ਨਹੀਂ ਨਹੀਂ ਸਰ, ਇਹ ਗਰਲਫ੍ਰੈਂਡ ਨਹੀਂ ਆ ਮੇਰੇ।
ਅਸੀਂ ਇਹਨਾਂ ਦੀ ਵੀਡੀਓ ਬਣਾ ਸਕਦੇ, ਤੁਹਾਡੀ ਵੀਡੀਓ ਬਣਾ ਸਕਦੇ ਬਾਈ?
ਹਾਂਜੀ ਹਾਂਜੀ, ਬਣਾ ਸਕਦੇ ਹੋ, ਕੋਈ ਗੱਲ ਨਹੀਂ।
ਫਿਰ ਇਹ ਤੁਹਾਡੇ ਨਾਲ ਕੀ ਕਰਦੇ ਆ?
ਇਹ ਵੈਸੇ ਗੱਡੀ ਚਲਾ ਲੈਂਦੇ ਆ ਜੀ।
ਅੱਛਾ, ਡਰਾਈਵਰ ਹੈ।
ਹਾਂਜੀ, ਡਰਾਈਵਰ ਰੱਖਿਆ ਹੋਇਆ ਜੀ। ਹਾਂਜੀ।
ਵਿੱਚ ਇਹ ਵੀ ਪਤਾ ਲੱਗਿਆ ਸੀ ਤੁਹਾਡੇ ਡਰਾਈਵਰ ਨਾਲ ਵੀ ਤੁਹਾਡੇ ਰਿਲੇਸ਼ਨ ਹੈਗੇ ਆ, ਤੁਸੀਂ ਉਹਨਾਂ ਨਾਲ ਉਹਨੂੰ ਪਿਆਰ ਕਰਦੇ ਹੋ, ਉਹਨਾਂ ਨਾਲ ਤੁਹਾਡੀ ਗੱਲਬਾਤ ਹੈ।
ਨਹੀਂ ਨਹੀਂ ਸਰ, ਇਹ ਜੀ ਕੋਈ ਗੱਲ ਨਹੀਂ ਜੀ। ਤੁਹਾਨੂੰ ਪਤਾ ਹੀ ਝੂਠੀਆਂ ਅਫਵਾਹਾਂ ਉਡਾਈ ਜਾਂਦੇ ਆ। ਹੁਣ ਤਾਂ ਇਹਨਾਂ ਨੂੰ ਵੀ ਕੁਝ ਮਾੜਾ ਬਣਾਉਣਗੇ ਮੇਰੇ ਬਾਰੇ।
ਹੂੰ।
ਜਦੋਂ ਇਹਨਾਂ ਚਿੱਟੇ ਦਾ ਇਲਜ਼ਾਮ ਲਾ ਸਕਦੇ ਆ ਸਰ, ਫਿਰ ਇਹਨਾਂ ਨੂੰ ਕਿਉਂ ਨਹੀਂ ਕਹਿ ਸਕਦੇ?
ਅੱਛਾ, ਜੇ ਤੁਸੀਂ ਤੁਸੀਂ ਝੂਠੇ ਹੁੰਦੇ ਤਾਂ ਤੁਸੀਂ ਬਾਹਰ ਨਹੀਂ ਆ ਸਕ ਸਕਣਾ ਸੀਗਾ?
ਹਾਂ ਸਰ, ਮੈਂ ਝੂਠੀ ਹੁੰਦੀ ਮੈਂ ਕਿਉਂ ਬਾਹਰ ਨਿਕਲਦੀ? ਸੱਚੀ ਆ, ਸ਼ਰੇਆਮ ਤੁਰੀ ਫਿਰਦੀ ਆ ਮੈਂ।
ਅੱਛਾ, ਮਤਲਬ ਤੁਸੀਂ ਇਹ ਇਹ ਵੀ ਹੋ ਸਕ ਵਿੱਚ ਕਹੀ ਜਾਂਦੇ ਵੀ ਇਹਨਾਂ ਦੇ ਵੱਡੇ ਮਗਰਮੱਛਾਂ ਨਾਲ ਇਹਨਾਂ ਦਾ ਸੰਬੰਧ ਸੀਗਾ ਤਾਂ ਬਾਹਰ ਆ ਗਏ, ਤੇ ਜਿਹੜੇ ਛੋ- ਛੋਟੇ ਮਗਰਮੱਛ ਹੈ ਅ, ਚਿੱਟਾ ਵੇਚਦੇ ਆ, ਉਹਨਾਂ ਨੂੰ ਪੁਲਿਸ ਨੇ ਅੰਦਰ ਕਰ ਲਿਆ ਤੇ ਇਹਨਾਂ ਨੂੰ ਛੱਡਤਾ, ਇਹਨਾਂ ਦੀ ਕੋਈ ਪਾਵਰ ਬਹੁਤ ਜ਼ਿਆਦਾ ਹੈ।
ਨਹੀਂ ਨਹੀਂ। ਨਹੀਂ ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ ਗੀ।
ਨਹੀਂ, ਫਿਰ ਕਾਰਨ ਕੀ ਹੈ ਵੀ ਤੁਹਾਡੇ ਸਾਹਮਣੇ ਤੁਹਾਡੇ ਅੱਗੇ ਅ, ਸਬੂਤ ਨਹੀਂ ਪੇਸ਼ ਕਰ ਸਕਿਆ ਕੋਈ?
ਜਦੋਂ ਸਬੂਤ ਹੈ ਹੀ ਨਹੀਂ ਸਰ, ਮੈਂ ਵੇਚਦੀ ਨਹੀਂ, ਇਹੋ ਜਿਹਾ ਕੰਮ ਹੀ ਨਹੀਂ ਕਰਦੀ, ਫਿਰ ਸਬੂਤ ਕਿੱਥੋਂ ਪੈਦਾ ਹੋਣਗੇ?
ਅੱਛਾ, ਤੇ ਜਿਹੜੀ ਸੱਤਰ ਅੱਸੀ ਲੱਖ ਰੁਪਏ ਦੀ ਕੋਠੀ ਹੈ, ਵਿੱਚ ਇਹ ਵੀ ਸੁਣਿਆ ਸੀ ਵੀ ਉਹ ਤੁਸੀਂ ਅ, ਨਸ਼ਾ ਵੇਚ ਕੇ ਬਣਾਈ ਹੈ, ਉਹ ਸੱਚ ਹੈ?
ਹਾਂਜੀ। ਨਹੀਂ ਸਰ, ਬਿਲਕੁਲ ਸੱਚ ਨਹੀਂ ਹੈਗਾ।
ਤੇ ਫਿਰ ਇਹ ਲੋਕ ਕਿਉਂ ਅਫਵਾਹ ਉਡਾਉਂਦੇ ਆ, ਕੀ ਕਾਰਨ ਹੈ?
ਹੁਣ ਸਰ ਕੀ ਪਤਾ ਕਾਹਤੋਂ ਉਡਾਈ ਜਾਂਦੇ ਆ। ਕੋਈ ਗੱਲ ਨਹੀਂ, ਸਾਰਿਆਂ ਦੇ ਸਾਹਮਣੇ ਸੱਚ ਬਹੁ- ਬਹੁਤ ਛੇਤੀ ਆ ਜਾਊਗਾ।
ਤੁਹਾਨੂੰ ਜੌਬ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਪੰਜਾਬ ਪੁਲਿਸ ਦੇ ਵਿੱਚ?
ਮੈਨੂੰ ਹੋ ਗਏ ਪੰਜ ਛੇ ਸਾਲ ਹੋ ਗਏ ਸਰ।
ਠੀਕ ਹੈ, ਤੁਹਾਡੀ ਏਜ ਕਿੰਨੀ ਹੈ ਜੀ?
ਮੇਰੀ ਹੈਗੀ ਹੈ ਤੀਹ ਪੈਂਤੀ ਸਾਲ ਦੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆਪਣੇ?
ਆਪਣੇ ਮਾਂ ਪਿਓ ਹੈਗੇ, ਸਾਰਾ ਪਰਿਵਾਰ ਆ, ਸਾਰੀ ਫੈਮਿਲੀ ਆ।
ਅ, ਮੈਂ ਇਹ ਵੀ ਸੁਣਿਆ ਵੀ ਤੁਸੀਂ ਪਹਿਲਾਂ ਗਾਣੇ ਗੁਣੇ ਵੀ ਕੀਤੇ ਆ, ਮਾਡਲਿੰਗ ਦੇ ਵਿੱਚ ਸ਼ੌਕੀਨ ਰਹੇ ਹੋ, ਮ- ਫ- ਫਿਲਮਾਂ 'ਚ ਆਉਣ ਦੀ ਵੀ ਟਰਾਈ ਕੀਤੀ ਹੈ।
ਹਾਂਜੀ, ਪਹਿਲਾਂ ਹੈਗੇ ਸੀਗੇ, ਪਰ ਹੁਣ ਜੌਬ ਤੇ ਹੀ ਮੈਂ ਧਿਆਨ ਜ਼ਿਆਦਾ ਦਿੰਦੀ ਆ।
ਗਾਣੇ ਗੁਣੇ ਕਿੰਨੇ ਕੁ ਤੇ ਮਾਡਲਿੰਗ ਕਰ ਚੁੱਕੇ ਹੋ?
ਚਾਰ ਕੁ ਕਰ ਸਕ ਕਰ ਚੁੱਕੀ ਹਾਂ।
ਸਾਈਡ ਤੇ ਕੀਤਾ ਕਿ ਮੇਨ ਤੇ?
ਮੇਨ ਤੇ ਸਰ।
ਮੇਨ ਲੀਡ ਤੇ, ਮੇਨ ਹੀਰੋ ਬਣਾ ਚੁੱਕੇ ਹੋ।
ਹਾਂਜੀ। ਹਾਂਜੀ।
ਪਰ ਇੱਕ ਸਾਨੂੰ ਇਹ ਦੱਸੋ ਵੀ ਇੱਕ ਬਹੁਤ ਥੋੜਾ ਲੋਕਾਂ ਨੇ ਮਜ਼ਾਕ ਬਣਾਇਆ ਹੋਇਆ ਵੀ ਅ, ਇਹਨਾਂ ਦਾ ਫੇਸ ਹੈ ਜਿਹੜਾ ਹੈ ਮੈਚੁਰ ਹੈ, ਪਰ ਜਦੋਂ ਮੇਕਅਪ ਕਰਕੇ ਐਂ ਲੱਗਦੀ ਹੈ ਵੀ ਸੋਲਾਂ ਸਤਾਰਾਂ ਸਾਲ ਦੀ ਕੁੜੀ ਹੁੰਦੀ ਹੈ। ਤਾਂ ਤੁਹਾਨੂੰ ਤੁਹਾਨੂੰ ਗੁੱਸਾ ਨਹੀਂ ਆਉਂਦਾ ਉਹਨਾਂ ਦੇ?
ਉਹਦਾ ਗੁੱਸਾ ਹੀ ਆਉਂਦਾ ਸਰ, ਪਰ ਕਹੀ ਜਾਣ ਜੋ ਕੁਝ ਕਹਿੰਦੇ ਹੈਗੇ, ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਸਰ।
ਅੱਛਾ,
ਬੋਲਦੇ ਬੋਲੀ ਜਾਂਦੇ, ਕੋਈ ਗੱਲ ਨਹੀਂ।
ਅ, ਮਤਲਬ ਤੁਸੀਂ ਆਪਦੇ ਆਪ ਨੂੰ ਇਹ ਚੀਜ਼ ਤੋਂ ਸੈਟੀਸਫਾਈ ਹੈ ਵੀ ਤੁਸੀਂ ਸਹੀ ਹੋ?
ਹਾਂਜੀ।
ਤੇ ਜਿਹੜੇ ਤੁਹਾਨੂੰ ਕਹਿ ਰਹੇ ਵੀ ਇਹ- ਇਹਨਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਮੇਰੇ ਬਾਰੇ ਗਲਤ ਫਹਿਮੀਆਂ ਨਾ ਪਾਓ। ਮੈਂ ਇੱਦਾਂ ਦੀ ਬਿਲਕੁਲ ਨਹੀਂ ਹੈਗੀ। ਮੈਂ ਆਪਦੀ ਨੌਕਰੀ ਤੇ ਹੀ ਆਪਦਾ ਉਹ ਧਿਆਨ ਰੱਖਦੀ ਹਾਂ, ਬਿਲਕੁਲ ਐਵੇਂ ਦਾ ਕੰਮ ਨਹੀਂ ਮੈਂ ਕਰਦੀ। ਪਲੀਜ਼ ਮੇਰੇ ਬਾਰੇ ਗਲਤ ਨਾ ਸੋਚਿਆ ਜਾਵੇ ਤੇ ਨਾ ਹੀ ਗੱਲ ਅੱਗੇ ਫੈਲਾਈ ਜਾਵੇ।
ਤੁਹਾਨੂੰ ਰਿਮਾਂਡ ਤੇ ਵੀ ਲਿਆ ਗਿਆ ਹੈ?
ਹਾਂਜੀ।
ਕਿੰਨੇ ਦਿਨ ਰੱਖਿਆ ਸੀਗਾ?
ਚਾਰ ਦਿਨ ਸਰ।
ਤਾਂ ਫਿਰ ਤੁਹਾਡੇ ਤੋਂ ਪੁੱਛਗਿੱਛ ਕੀਤੀ ਹੋਣੀ ਉਹਨਾਂ ਨੇ?
ਹਾਂਜੀ, ਕੀਤੀ ਸੀ, ਪਰ ਸਰ ਮੈਂ ਜੇ ਹੀ ਨਹੀਂ ਹੈਗੀ, ਮੈਂ ਕੀ ਦੱਸਾਂ ਫਿਰ ਉਹਨਾਂ ਨੂੰ।
ਤੇ ਪੁੱਛਗਿੱਛ ਦੇ ਦੌਰਾਨ ਤੁਹਾਡੇ ਤੋਂ ਕੁਝ ਉਹਨਾਂ ਨੂੰ ਸਬੂਤ ਮਿਲੇ ਆ?
ਨਹੀਂ ਸਰ, ਕੋਈ ਸਬੂਤ ਨਹੀਂ ਮਿਲਿਆ।
ਅੱਛਾ, ਹੁ- ਹੁਣ ਤੁਸੀਂ ਬਿਲਕੁਲ ਅ, ਅ, ਕੀ ਕਹਿ- ਆਪਦੇ ਆਪ ਨੂੰ ਰਿਲੈਕਸ ਮਹਿਸੂਸ ਮਹਿਸੂਸ ਕਰ ਰਹੇ ਹੋ?
ਹਾਂਜੀ, ਅ- ਹਲੇ ਮੈਂ ਕਰੀ ਜਾਂਦੀ ਹਾਂ ਸਰ ਮੈਂ।
ਠੀਕ ਹੈ।
ਹਾਂਜੀ।
ਤੇ ਜੋਬ ਤੁਸੀਂ ਦੁਬਾਰਾ ਦੁਬਾਰਾ ਜੋਬ ਤੇ ਜਾ ਰਹੇ ਹੋ?
ਹਾਂਜੀ, ਜੋਬ ਤੇ ਚੱਲੀ ਸਰ।
ਨਾਲੇ ਕਹਿ ਰਹੇ ਸੀ ਵੀ ਇਹਨਾਂ ਨੂੰ ਜੋਬ ਤੋਂ ਹਟਾ ਦਿੱਤਾ ਗਿਆ ਹੈ।
ਨਹੀਂ ਨਹੀਂ ਸਰ, ਜਦੋਂ ਸਬੂਤ ਹੀ ਗਲਤ ਨਹੀਂ ਮਿਲੇ ਹੈਗੇ, ਮੈਨੂੰ ਕੋਈ ਜੋਬ ਤੋਂ ਨਹੀਂ ਹਟਾਇਆ ਗਿਆ।
ਕੀ ਕਾਰਨ? ਇਹ ਤੁਹਾਡੇ ਨਾਲ ਕੋਈ ਲਾਗ ਡਾਟ ਹੋ ਸਕਦੀ ਹੈ ਵੀ ਕਿਸੇ ਨੇ ਤੁਹਾਡੇ ਨਾਲ ਲਾਗ ਡਾਟ ਕੀਤੀ ਹੈ ਤਾਂ ਇਹ ਹੋਇਆ ਹੈ, ਜਾਂ ਮਤਲਬ ਕੀ ਹੈ, ਤੁਹਾਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਸਰ, ਮੈਨੂੰ ਜਾਣਬੁੱਝ ਕੇ ਸ਼ਾਇਦ ਸ- ਬ- ਫਸਾਉਣ ਦੀ ਕੋਸ਼ਿਸ਼ ਕ- ਕੀਤੀ ਗਈ ਆ।
ਕੌਣ ਉਹ ਜਿਹੜੇ ਅਹ, ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਜਿਨ੍ਹਾਂ ਨੇ ਕੀਤੀ ਗਈ ਹੈ, ਕੌਣ ਹੈ ਉਹ? ਕੋਈ ਸ਼ਰਾਰਤੀ ਅਨਸਰ ਹੈ ਜਾਂ ਤੁਹਾਡੇ ਲਿੰਕ ਦੇ ਵਿੱਚੋਂ ਹੈ ਜਾਂ ਤੁਹਾਡੀ ਕੋਈ ਜੈਲਸੀ ਕਰਦੇ ਹੈ ਵੀ ਇਹਨਾਂ ਨੂੰ ਜੌਬ ਕਿਉਂ ਮਿਲੀ ਹੈ? ਕ- ਕੌਣ ਹੋ ਸਕਦੇ ਆ ਬੰਦੇ ਉਹ?
ਸਰ, ਮੈਂ ਇੱਦਾਂ ਦਾ ਮੈਂ ਦੱਸ ਨਹੀਂ ਸਕਦੀ ਵੀ ਕੌਣ ਹੋ ਸਕਦੇ ਆ, ਪਰ ਜੋ ਵੀ ਆ ਕੋਈ ਗੱਲ ਨਹੀਂ, ਕਰ ਲੈਣ ਦੋ ਜਿੰਨਾ ਕਰਦੇ ਆ।
ਪਰ ਇੱਕ ਇੱਕ ਔਰਤ ਵੀ ਬਹੁਤ ਰੌਲਾ ਪਾ ਰਹੀ ਹੈ ਵੀ ਇਹਦੇ ਮੇਰੇ ਘਰ ਵਾਲੇ ਨਾਲ ਨਜਾਇਜ਼ ਸੰਬੰਧ ਹੈ, ਜੇ ਉਹ ਉਹ ਕੀ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ?
ਸਰ, ਮੈਂ ਕਿਸੇ ਨਾਲ ਸੰਬੰਧ ਨਹੀਂ, ਆਪਦੀ ਨੌਕਰੀ ਤੇ ਹੀ ਉਹ ਕਰਦੀ ਆਂਗੀ। ਸਵੇਰੇ ਜਾਂਦੀ ਹਾਂ ਸਰ, ਸ਼ਾਮ ਨੂੰ ਆਉਂਦੀ ਹਾਂ, ਇਹੋ ਜਿਹਾ ਕੋਈ ਗੱਲ ਨਹੀਂ ਸਰ।
ਫਿਰ ਤੁਸੀਂ ਹੁਣ ਜੋ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਪੰਜਾਬ ਦੇ ਵਿੱਚ ਤਾਂ ਚਿੱਟੇ ਚਿੱਟੇ ਨੇ ਇੰਨੇ ਜ਼ਿਆਦਾ ਪੈਰ ਖਰਾਬ ਪਸ- ਪਸਾਰ ਰੱਖੇ ਹੈ, ਮੁੰਡਿਆਂ ਨੂੰ ਕੁੜੀਆਂ ਨੂੰ ਆਪਦੀ ਜਕੜ ਦੇ ਵਿੱਚ ਲੈ ਰਿਹਾ ਹੈ, ਤੁਸੀਂ ਉਹਨਾਂ ਦੇ ਵਿਰੋਧ ਵਿਰੋਧ ਦੇ ਵਿੱਚ ਹੈਗੇ ਹੋ?
ਹਾਂਜੀ, ਹੈਗੇ ਆ।
ਠੀਕ ਹੈ, ਤਾਂ ਫਿਰ ਤੁਸੀਂ ਅ, ਆਪ ਕਿਉਂ ਸੁਰਖੀਆਂ ਚ ਆਏ? ਸੁਰਖੀਆਂ 'ਚ ਹੋਰ ਤੁਹਾਡੇ ਨਾਲ ਦੇ ਸਟਾਫ ਨਹੀਂ ਆ ਗਿਆ, ਕੋਈ ਹੋਰ ਪੁਲਿਸ ਮੁਲਾਜ਼ਮ ਨਹੀਂ ਆ ਗਏ, ਤੁਸੀਂ ਹੀ ਕਿਉਂ ਆਏ ਹੋ?
ਪਤਾ ਨਹੀਂ ਸਰ, ਮੇਰੇ ਨਾਲ ਸ਼ਾਇਦ ਕੋਈ, ਤੁਹਾਨੂੰ ਪਤਾ ਹੀ ਪਹਿਲਾਂ ਹੀ ਮੈਂ ਦੱਸ ਚੁੱਕੀ ਹਾਂ ਹਨਾ, ਵੀ ਖਹਿਬਾਜੀ ਕੋਈ ਕੱਢ ਰਿਹਾ ਹੋਵੇ ਤਾਂ ਕਰਕੇ ਸਰ।
ਫਿਰ ਤੁਹਾਡੇ ਮਹਿੰਗੀਆਂ ਮਹਿੰਗੀਆਂ ਚੈਨਾਂ ਪਾਈਆਂ ਹੋਈਆਂ, ਮਹਿੰਗੀਆਂ ਮਹਿੰਗੀਆਂ ਤੁਹਾਡੇ ਘੜੀਆਂ ਪਾਈਆਂ ਹੋਈਆਂ, ਜਿਨ੍ਹਾਂ ਦੀ ਕੀਮਤ ਲੱਖ ਲੱਖ ਸਵਾ ਸਵਾ ਲੱਖ ਰੁਪਏ ਹੈ, ਮਹਿੰਗੇ ਮਹਿੰਗੇ ਤੁਹਾਡੇ ਅਹ, ਜੁੱਤੀਆਂ ਪਾਈਆਂ ਹੋਈਆਂ, ਮਹਿੰਗੇ ਮਹਿੰਗੇ ਕੱਪੜੇ, ਉਹ ਕਿੱਥੋਂ ਆਏ ਆ? ਉਹ ਕੀ ਕਾਰਨ ਹੈ?
ਸਰ ਨੌਕਰੀ ਕਰਦੇ ਹੋ ਨਾ, ਆਪ ਨੂੰ ਤੁਹਾਨੂੰ ਪਤਾ ਗਾ, ਮੁਲਾਜ਼ਮ ਹੈਗੀਆਂ, ਪਾ ਸਕਦੇ ਹਾਂ ਅਸੀਂ, ਕੋਈ ਇੰਨਾ ਕੁ ਅਧਿਕਾਰ ਨਹੀਂ ਹੈਗਾ ਸਾਨੂੰ ਪਾਉਣ ਦਾ, ਖਾਣ ਪੀਣ ਦਾ।
ਮਤਲਬ ਤੁਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਜੋ ਜੋ ਕੀਤਾ ਉਹਦੀ ਕਮਾਈ ਦਾ ਕੀਤਾ ਹੈ।
ਹਾਂਜੀ।
ਫਿਰ ਲੋਕਾਂ ਨੂੰ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ ਸੋਸ਼ਲ ਮੀਡੀਆ ਸਾਹਮਣੇ, ਜਦੋਂ ਤੁਸੀਂ ਵੀ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਸੋਸ਼ਲ ਮੀਡੀਆ ਨੇ ਤੁਹਾਨੂੰ ਰੋਕਿਆ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਤੁਸੀਂ ਉੱਥੋਂ ਭੱਜੇ ਹੋ, ਅ, ਜਵਾਬ ਦੇਣ ਸਵਾਲ ਦਾ- ਦਾ ਜਵਾਬ ਦੇਣ ਤੋਂ ਤੁਸੀਂ ਮਤਲਬ ਕੀ ਹੈ ਕੰਨੀ ਕਤਰਾਏ ਹੋ, ਜਾ ਕੇ ਤੁਸੀਂ ਆਪਣੀ ਪੁਲਿਸ ਦੀ ਗੱਡੀ 'ਚ ਬੈਠ ਗਏ ਹੋ।
ਉਹ ਉਹ ਸਰ ਮੈਂ ਕਿਸੇ ਦਾ ਜਵਾਬ ਨਹੀਂ ਦੇਣਾ ਚਾਹੁੰਦੀ ਸੀਗੀ।
ਕੀ ਕਾਰਨ ਕੀ ਕਾਰਨ ਕੀ ਹੈ ਉਹ?
ਕਿਸੇ ਨੇ ਸੁਣਨਾ ਹੀ ਨਹੀਂ ਸੀਗਾ ਸਰ, ਇਸ ਕਰਕੇ ਮੈਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੀ ਸੀ।
ਮਤਲਬ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਗੱਲ ਕਿਸੇ ਨੇ ਸੁਣਨੀ ਨਹੀਂ ਸੀ।
ਹਾਂਜੀ ਸਰ।
ਪਰ ਅ, ਜਿਹੜੇ ਪੰਜਾਬ ਦੇ ਲੋਕ ਆ, ਉਹ ਤੁਹਾਨੂੰ ਅ, ਤੁਹਾਡੇ ਵੀਡੀਓ 'ਚ, ਤੁਹਾਡੇ ਕਮੈਂਟਾਂ 'ਚ ਤੁਹਾਨੂੰ ਗਾਲਾਂ ਕੱਢਦੇ ਆ ਵੀ ਇਹਨੂੰ ਹਜੇ ਵੀ ਕੋਈ ਸ਼ਰਮ ਨਹੀਂ, ਹਜੇ ਵੀ ਆ ਕੇ ਸਟੋਰੀਆਂ ਪਾਉਂਦੀ ਹੈ ਇੰਸਟਾਗ੍ਰਾਮ ਤੇ, ਹਜੇ ਵੀ ਆਪਣੇ ਆਪ ਨੂੰ ਮਤਲਬ ਕੀ ਹੈ ਹੀਰੋਇਨ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਵੀ ਮੈਂ ਸੋਹਣੀ ਐ, ਸੁਨੱਖੀ ਐ। ਤਾਂ ਇਹ ਚੀਜ਼ ਦਾ ਤੁਹਾਨੂੰ ਕਦੇ ਆਪਦੇ ਆਪ ਨੂੰ ਮਹਿਸੂਸ ਹੋਇਆ ਵੀ ਲੋਕ ਮੈਨੂੰ ਲਾਹਨਤਾਂ ਪਾਉਂਦੇ ਆ, ਮੈਨੂੰ ਗਾਲਾਂ ਕੱਢਦੇ ਆ?
ਕਹੀ ਜਾਂਦੇ ਸਰ, ਮੇਰੀ ਜ਼ਿੰਦਗੀ ਆ, ਮੈਂ ਆਪਦੀ ਜ਼ਿੰਦਗੀ ਵਧੀਆ ਜਿਉਣਾ ਚਾਹੁੰਦੀ ਆ। ਤੁਹਾਨੂੰ ਪਤਾ ਰੱਬ ਨੇ ਇੱਕ ਨਾ ਇੱਕ ਦਿਨ ਲੈ ਹੀ ਜਾਣਾਗਾ।
ਹੂੰ।
ਇਹਨਾਂ ਲੋਕਾਂ ਨੇ ਤਾਂ ਗੱਲਾਂ ਬਣਾਉਣੀ ਹੀ ਬਣਾਉਣੀਆਂ, ਪਰ ਮੈਂ ਇਹਨਾਂ ਦੇ ਗੱਲਾਂ ਤੇ ਧਿਆਨ ਨਹੀਂ ਦਿੰਦੀ ਸਰ, ਆਪਦੀ ਜ਼ਿੰਦਗੀ ਆਪ ਜਿਉਣਾ ਚਾਹੁੰਦੀ ਹਾਂ ਮੈਂ।
ਨਹੀਂ, ਪੰਜਾਬ ਦੇ ਵਿੱਚ ਹੋਰ ਵੀ ਪੁਲਿਸ ਮੁਲਾਜ਼ਮ ਬਹੁਤ ਹੈ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹਨਾਂ ਦੀ ਉਂਗਲ ਕਿਉਂ ਨਹੀਂ ਉੱਠੀ ਜਾਂਦੀ? ਕਿਉਂਕਿ ਉਹ ਚਿੱਟੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਤੁਹਾਡੇ ਤੇ ਹੀ ਉਂਗਲ ਕਿਉਂ ਉਠਾਈ ਜਾ ਰਹੀ ਹੈ?
ਪਤਾ ਨਹੀਂ ਸਰ ਕਿਉਂ ਉਠਾਈ ਜਾਂਦੀ ਆ, ਪਰ ਮੈਂ ਇਹ ਖਤਮ ਕਰਨਾ ਚਾਹੁੰਦੀ ਆ ਤੇ ਇਸ ਤੇ ਮੈਂ ਧਿਆਨ ਦਿੰਨੀ ਆ ਜ਼ਿਆਦਾ। ਪਤਾ ਨਹੀਂ ਕਿਉਂ ਸਰ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਮਤਲਬ ਤੁਸੀਂ ਇਹ ਚੀਜ਼ ਕਹਿੰਦੇ ਵੀ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਤੁਹਾਡਾ ਕਸੂਰ ਨਹੀਂ।
ਹਾਂਜੀ, ਬਦਨਾਮ ਕੀਤਾ ਜਾ ਰਿਹਾ। ਨਹੀਂ ਸਰ, ਕੋਈ ਕਸੂਰ ਨਹੀਂ ਮੇਰਾ।
ਅੱਛਾ, ਤੇ ਤੁਹਾਡੇ ਪਰਿਵਾਰਕ ਮੈਂਬਰ ਤੁਹਾਡੇ ਨਾਲ ਹੈ?
ਹਾਂਜੀ। ਹਾਂਜੀ।
ਤੇ ਜ਼ਿਆਦਾਤਰ ਤੁਸੀਂ ਥਾਰ ਦੇ ਵਿੱਚ ਹੀ ਕਿਉਂ ਹੋ, ਮਤਲਬ ਗੇੜੇ ਕੱਢਦੇ ਹੋ, ਕੀ ਕਾਰਨ ਹੈ?
ਸਰ ਮੇਰੀ ਫੇਵਰੇਟ ਗੱਡੀ ਇਹੀ ਆ।
ਥਾਰ, ਮਤਲਬ ਥਾਰ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਅ, ਅ, ਬਹੁਤ ਰਿਲੈਕਸ ਮਹਿਸੂਸ ਕਰਦੇ ਹੋ, ਤੁਹਾਡੀ ਫੇਵਰੇਟ ਗੱਡੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਅ, ਕਿੰਨਾ ਟਾਈਮ ਪਹਿਲਾਂ ਲਈ ਹੈ?
ਦੋ ਸਾਲ ਪਹਿਲਾਂ ਲਈ ਹੈ ਜੀ।
ਠੀਕ ਹੈ।
ਹਾਂਜੀ।
ਅ, ਮਤਲਬ ਇੱਕ ਤਾਂ ਗੱਡੀ ਪੱਚੀ ਕੁ ਲੱਖ ਦੀ ਆਉਂਦੀ ਹੈ, ਇੱਕ ਆਉਂਦੀ ਹੈਗੀ ਸਤਾਰਾਂ ਅਠਾਰਾਂ ਲੱਖ ਦੀ, ਕਿਹੜੀ ਲਈ ਹੈ ਤੁਸੀਂ?
ਮੈਂ ਪੱਚੀ ਲੱਖ ਵਾਲੀ ਲਈ ਹੈ ਸਰ।
ਅੱਛਾ ਜੀ, ਤੇ ਅੱਗੇ ਤੁਹਾਡੇ ਕੀ ਸੁਪਨੇ ਆ, ਕਿਹੜੀਆਂ ਕਿਹੜੀਆਂ ਗੱਡੀਆਂ ਦੇ ਸੁਪਨੇ ਆ?
ਹਾਂਜੀ। ਬਸ ਸਰ ਕੋਈ ਸੁਪਨੇ ਨਹੀਂ, ਮੈਨੂੰ ਮਾੜਾ ਨਾ ਕਿਹਾ ਜਾਵੇ। ਮੈਂ ਜਿਵੇਂ ਮੁਲਾਜ਼ਮ ਰਹਿੰਦੇ ਆ ਮੈਂ ਉੱਦਾਂ ਹੀ ਰਹਿੰਦੀ ਹਾਂ। ਚਿੱਟੇ ਚੁੱਟੇ ਬਾਰੇ ਮੈਨੂੰ ਕੋਈ ਪਤਾ ਨਹੀਂ, ਨਾ ਮੈਂ ਵੇਚਾਂ, ਸਗੋਂ ਮੈਂ ਚਿੱਟਾ ਵਗੈਰਾ ਖਤਮ ਕਰਨਾ ਚਾਹੁੰਦੀ ਹਾਂ ਵੀ ਨੌਜਵਾਨਾਂ ਦੀ ਪੀੜ੍ਹੀ ਖਤਮ ਹੋ ਰਹੀ ਆ, ਇਹਨਾਂ ਨੂੰ ਹੀ ਖਤਮ ਕਰ ਰਹੇ ਆ।
ਪਰ ਨੌਜਵਾਨ ਤਾਂ ਇਹ ਕਿ ਤੁਹਾਡੇ ਤੇ ਅ, ਚੱਕੜ ਉਛਾਲ ਰਹੇ ਆ ਵੀ ਇਹਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਨੂੰ ਬਦਨਾਮ ਕਰਨ ਦੀ।
ਨਹੀਂ ਸਰ, ਇਹ ਮਤਲਬ ਗਲਤੀ ਹੀ ਮੇਰੇ ਤੇ ਉਂਗਲਾਂ ਉਠਾਈ ਜਾਂਦੇ ਆ ਸਰ।
ਠੀਕ ਹੈ, ਮਤਲਬ ਤੁਸੀਂ ਇਹ ਚੀਜ਼ ਨੂੰ ਸੋਸ਼ਲ ਮੀਡੀਆ ਸਾਹਮਣੇ ਆਪਣੇ ਆਪ ਨੂੰ ਅ, ਕੀ ਹੈ ਕਲੀਅਰ ਕਰਤਾ ਵੀ ਮੇਰਾ ਕੋਈ ਕਸੂਰ ਨਹੀਂ, ਮੈਂ ਇਹੋ ਜਿਹਾ ਕੰਮ ਨਹੀਂ ਕੀਤਾ।
ਹਾਂਜੀ ਸਰ। ਹਾਂਜੀ ਸਰ।
ਪਰ ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਵਾਇਆ ਜਾਊਗਾ, ਕਿਵੇਂ ਲੋਕਾਂ ਨੂੰ ਵਿਸ਼ਵਾਸ ਹੋਊ ਤੁਹਾਡੇ ਤੇ? ਕਿਉਂਕਿ ਤੁਹਾਡੇ ਤੇ ਇੱਕ ਇਹੋ ਜਿਹਾ ਅ, ਕਲੰਕ ਅ, ਲੱਗ ਚੁੱਕਿਆ ਵੀ ਤੁਸੀਂ ਮਤਲਬ ਲੋਕਾਂ ਸਾਹਮਣੇ ਜੇ ਆਪਦੇ ਆਪ ਨੂੰ ਅ, ਸਹੀ ਮਹਿਸੂਸ ਕਰੋਗੇ, ਸਹੀ ਹੋ- ਪ- ਸਹੀ ਹੋਣ ਦਾ ਉਹਨਾਂ ਨੂੰ ਦਵਾਓਗੇ ਵੀ ਅਸੀਂ ਮੈਂ ਸਹੀ ਹਾਂ, ਤਾਂ ਮੈਨੂੰ ਲੱਗਦਾ ਨਹੀਂ ਵੀ ਲੋਕ ਥੋੜਾ ਵਿਸ਼ਵਾਸ ਕਰਨਗੇ।
ਸਰ, ਜਦੋਂ ਸਾਰਿਆਂ ਦੇ ਸਾਹਮਣੇ ਸੱਚ ਸਾਹਮਣੇ ਆਊਗਾ ਨਾ, ਉਦੋਂ ਲੋਕਾਂ ਨੂੰ ਵੀ ਆਪਣੇ ਆਪ ਹੀ ਵਿਸ਼ਵਾਸ ਹੋ ਜੂ।
ਪਰ ਲੋਕ ਤਾਂ ਸੱਚ ਕਹਿ ਰਹੇ ਵੀ ਉਹਨਾਂ ਦੀ ਗੱਡੀ ਦੇ ਵਿੱਚ ਪੈਸੇ ਵੀ ਸੀਗੇ, ਗੱਡੀ ਦੇ ਵਿੱਚ ਮਹਿੰਗੇ ਫੋਨ ਵੀ ਸੀ, ਸੋਨਾ ਸੀ, ਚੈਨ ਸੀ। ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਦੀ ਗੱਡੀ ਦੇ ਵਿੱਚ ਉਹਨਾਂ ਨੇ ਅਹ, ਸਮਾਨ ਚਿੱਟਾ ਵੀ ਬਰਾਮਦ ਕੀਤਾ ਗਿਆ।
ਸਭ ਕੁਝ ਝੂਠ ਆ ਸਰ, ਇਹ ਜਿਹਾ ਕੁਝ ਨਹੀਂ ਹੈਗਾ।
ਨਹੀਂ, ਫਿਰ ਉਹ ਰੱਖਿਆ ਗਿਆ ਸੀ, ਰਖਾਇਆ ਗਿਆ ਸੀ ਜਾਂ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਸਰ, ਇਹ ਜਿਹਾ ਕੰਮ ਹੀ ਨਹੀਂ ਹੈਗਾ, ਝੂਠ ਮਾਰੀ ਜਾਂਦੇ ਸਾਰੇ।
ਅੱਛਾ।
ਹਾਂਜੀ।
ਸੋ ਬਾਈ ਦੋਸਤੋ, ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਥਾਰ ਵਾਲੀ ਮੁਲਾਜ਼ਮ ਨੂੰ ਅਸੀਂ ਵੀਡੀਓ ਬਣਾਈ ਹੈ ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਹਾਲਾਤ ਤੁਸੀਂ, ਤੁਹਾਡੇ ਤੁਹਾਡੇ ਤੋਂ ਗਲਤੀ ਹੋਈ ਹੈ ਜਾਂ ਨਹੀਂ ਹੋਈ?
ਨਹੀਂ ਸਰ, ਮੇਥੋਂ ਕੋਈ ਗਲਤੀ ਨਹੀਂ ਹੋਈ।
ਜੇ ਗੱਲ ਪਰ ਅਸੀਂ ਇਹਨਾਂ ਨੂੰ ਮੌਕੇ ਤੇ ਆ ਕੇ ਰੋਕਿਆ ਤੇ ਇਹ ਰੁਕਣ ਦੀ ਕੋਸ਼ਿਸ਼ ਨਹੀਂ ਕਰਦੇ ਸੀਗੇ। ਤੇ ਤੁਸੀਂ ਬਾਈ, ਤੁਸੀਂ ਸੱਚੇ ਹੋ ਤਾਂ ਵੀਡੀਓ ਬਣਾਉਣ ਤੋਂ ਕਿਉਂ ਕਿਉਂ ਚੱਲ ਰਹੇ ਹੋ?
ਐਵੇਂ ਜੀ ਮੇਰੀ ਵੀਡੀਓ ਬਣਾਈ ਜਾਂਦੇ ਆ, ਗਲਤ ਅਫਵਾਹਾਂ ਦੇਈ ਜਾਂਦੇ ਆ, ਤਾਂ ਕਰਕੇ ਜੀ ਮੈਂ ਖੜ ਨਹੀਂ ਰਹੀ ਸੀਗੀ। ਐਵੇਂ ਲੋਕੀ ਬਦਨਾਮ ਕਰੀ ਜਾਂਦੇ ਆ, ਚਿੱਟਾ ਵੇਚਦੀ ਐ, ਐਂ ਕਰਦੀ ਆ। ਇਹ ਜੀ ਕੋਈ ਗੱਲ ਨਹੀਂ ਜੀ, ਨਾ ਮੈਂ ਚਿੱਟਾ ਵੇਚਿਆ, ਮੈਂ ਤਾਂ ਵੇਖਿਆ ਵੀ ਨਹੀਂ ਹੈਗਾ ਜੀ ਕਿਵੇਂ ਦਾ ਹੈਗਾ ਕਿਵੇਂ ਦਾ ਨਹੀਂ।
ਅੱਛਾ, ਤੁਸੀਂ ਮਤਲਬ ਚਿੱਟਾ ਨਸ਼ਾ ਦੇਖੇ ਨਹੀਂ ਅਜੇ ਤੱਕ?
ਨਹੀਂ ਜੀ, ਮੈਂ ਤਾਂ ਵੇਖਿਆ ਹੀ ਨਹੀਂ ਹੈਗਾ।
ਤੇ ਥਾਰ ਕਿੱਥੋਂ ਆਈ ਜਿਹੜੀ ਥਾਰ ਗੱਡੀ ਸੀਗੀ?
ਜੀ, ਇਹ ਤਾਂ ਮਿਹਨਤ ਦੀ ਕਮਾਈ ਆ, ਲੈ ਸਕਦੇ ਆ।
ਅੱਛਾ, ਮਿਹਨਤ ਕਾਹਦੀ ਸੀ, ਕੀ ਕਰਦੇ ਹੋ?
ਮੇਰੇ ਜੀ ਦੁਕਾਨ ਆ, ਸਾਡੇ ਆਪਦੀ ਦੁਕਾਨ ਹੈਗੀ, ਕੱਪੜਿਆਂ ਦੀ ਸ਼ੋਪ ਆ ਜੀ ਸਾਡੀ।
ਨਹੀਂ, ਦੁਕਾਨ ਦੇ ਨਾਲ ਨਾਲ ਤੁਸੀਂ ਜੌਬ ਵੀ ਕਰਦੇ ਹੋ ਪੰਜਾਬ ਪੁਲਿਸ 'ਚ?
ਹਾਂ ਜੀ, ਜੋਬ ਵੀ ਕਰਦੀ ਆ ਮੈਂ।
ਅੱਛਾ, ਅਹ ਕਿੰਨੀ ਇਹ ਤਨਖਾਹ ਹੈ? ਸੱਤਰ ਅੱਸੀ ਹਜ਼ਾਰ ਤਨਖਾਹ ਕਿੰਨੀ ਹੈ ਤੁਹਾਡੀ?
ਹਾਂ, ਇੰਨੀ ਹੈਗੀ ਆ ਸਰ ਸਾਡੀ।
ਤਾਂ ਫਿਰ ਮਤਲਬ ਮਤਲਬ ਤੁਹਾਨੂੰ ਹੀ ਕਿਉਂ ਅਰੈਸਟ ਕਿਉਂ ਕੀਤਾ? ਤੇ ਤੁਸੀਂ ਕਹਿ ਰਹੇ ਹੋ ਵੀ ਮੈਂ ਅਹ, ਸਹੀ ਹੈ ਬਿਲਕੁਲ, ਮੈਂ ਇਹੋ ਜਿਹਾ ਕੰਮ ਨਹੀਂ ਕਰਦੀ, ਫਿਰ ਤੁਹਾਨੂੰ ਅਰੈਸਟ ਕਿਉਂ ਕੀਤਾ ਉਹਨਾਂ ਨੇ?
ਪਤਾ ਨਹੀਂ ਜੀ ਸਰ ਕਿਉਂ ਅਰੈਸਟ ਕੀਤਾ, ਗਲਤ ਫਹਿਮੀ ਸਰ ਇਹਨਾਂ ਨੂੰ ਪੈਦਾ ਹੋ ਰਹੀ ਹੈਗੀ, ਪਰ ਮੈਂ ਇਹੋ ਜਿਹਾ ਕੰਮ ਸਰ ਨਹੀਂ ਕਰਦੀ ਗੀ। ਆਪ ਸਮਝੋ ਜੀ, ਮੈਂ ਖੁਦ ਮੁਲਾਜ਼ਮ ਹੋ ਕੇ ਮੈਂ ਇਦਾਂ ਦਾ ਕੰਮ ਕਰੂੰਗੀ?
ਤੁਹਾਨੂੰ ਫਿਰ ਉਹਨਾਂ ਨੇ ਛੱਡਿਆ ਕਿਉਂ ਹੈ? ਤੁਸੀਂ ਆਪਣੇ ਆਪ ਨੂੰ ਇਹ ਕਹਿੰਦੇ ਵੀ ਤੁਸੀਂ ਸੱਚੇ ਹੋ?
ਹਾਂਜੀ, ਮੈਂ ਸੱਚੀ ਆ। ਉਹਨਾਂ ਤੇ ਮੈਨੂੰ ਛੱਡਤਾ ਵੀ ਇੱਕ ਵਾਰਾਂ ਤੈਨੂੰ ਛੱਡਦੇ ਆ, ਬਾਕੀ ਇਨਕੁਆਇਰੀ ਕਰੀ ਜਾਂਦੇ ਆ।
ਤੇ ਉਹਨਾਂ ਕੋਲੇ ਕੋਈ ਤੁਹਾਡੇ ਵ- ਵਿਰੁੱਧ ਕੋਈ ਅ, ਸਬੂਤ ਨਹੀਂ ਪੇਸ਼ ਹੋਏ?
ਨਹੀਂ ਸਰ, ਕੋਈ ਸਬੂਤ ਨਹੀਂ ਮਿਲੇਗੇ, ਇਸ ਕਰਕੇ ਮੈਨੂੰ ਛੱਡਿਆ ਗਿਆ ਗਾ।
ਅੱਛਾ।
ਹਾਂਜੀ।
ਤੇ ਨਾਲੇ ਇਹ ਕਹਿ ਰਹੇ ਆ ਵੀ ਇਹਨਾਂ ਕੋਲੇ ਥਾਰ ਵੀ ਹੈ, ਥਾਰ ਦੇ ਨਾਲ ਨਾਲ ਇੱਕ ਫੋਰਚੂਨਰ ਗੱਡੀ ਵੀ ਹੈ, ਇਹ ਸੱਚ ਹੈ?
ਸਰ, ਮੈਂ ਮੁਲਾਜ਼ਮ ਆ, ਸਾਰਾ ਕੁਝ ਲੈ ਸਕਦੀ ਆ। ਸਾਡੀ ਕੋਠੀ ਵੀ ਹੈ, ਬਹੁਤ ਤਕੜੀ ਕੋਠੀ ਹੈ ਸਰ। ਮੈਂ ਮੁਲਾਜ਼ਮ ਆ, ਆਪਦਾ ਕੁਝ ਕੁਝ ਵੀ ਕਰ ਸਕਦੀ ਆ।
ਨਹੀਂ, ਚਲੋ ਕੁਝ ਵੀ ਕਰ ਸਕਦੇ ਹੋ, ਪਰ ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਪ- ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਹੈ। ਪੰਜਾਬ ਦੇ ਮਾਹੌਲ ਤਾਂ ਪਹਿਲਾਂ ਹੀ ਖਰਾਬ ਹੈ, ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਨਸ਼ਾ ਬਹੁਤ ਹੈ, ਚਿੱਟਾ ਬਹੁਤ ਜ਼ਿਆਦਾ ਹੈ।
ਹਾਂ ਸਰ।
ਤੇ ਫਿਰ ਤੁਸੀਂ ਹੋਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਸਰ ਨਹੀਂ, ਇਹ ਜਮਾਂ ਬਿਲਕੁਲ ਸੱਚ ਨਹੀਂ ਹੈਗਾ ਗਾ, ਬਿਲਕੁਲ ਹੀ ਝੂਠ ਆ।
ਹੂੰ।
ਹਾਂਜੀ।
ਅੱਛਾ, ਜਿਹੜੇ ਇਹ ਬਾਈ ਤੁਹਾਨੂੰ ਲੈ ਕੇ ਆ ਰਹੇ ਆ, ਇਹਨਾਂ ਨਾਲ ਅਸੀਂ ਗੱਲਬਾਤ ਕਰੀਏ ਤਾਂ ਇਹ ਇਹ- ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਇਹ ਤੁਹਾਡੇ ਬॉयਫ੍ਰੈਂਡ ਹੈ?
ਨਹੀਂ, ਹਾਂਜੀ, ਨਹੀਂ ਜੀ।
ਹਾਂ, ਫਿਰ ਤੁਸੀਂ ਪਹਿਲਾਂ ਕਹਿ ਰਹੇ ਹੋ ਹਾਂਜੀ, ਫਿਰ ਕਹਿੰਦੇ ਹੋ ਨਹੀਂ ਹਾਂ।
ਨਹੀਂ ਨਹੀਂ ਸਰ, ਇਹ ਗਰਲਫ੍ਰੈਂਡ ਨਹੀਂ ਆ ਮੇਰੇ।
ਅਸੀਂ ਇਹਨਾਂ ਦੀ ਵੀਡੀਓ ਬਣਾ ਸਕਦੇ, ਤੁਹਾਡੀ ਵੀਡੀਓ ਬਣਾ ਸਕਦੇ ਬਾਈ?
ਹਾਂਜੀ ਹਾਂਜੀ, ਬਣਾ ਸਕਦੇ ਹੋ, ਕੋਈ ਗੱਲ ਨਹੀਂ।
ਫਿਰ ਇਹ ਤੁਹਾਡੇ ਨਾਲ ਕੀ ਕਰਦੇ ਆ?
ਇਹ ਵੈਸੇ ਗੱਡੀ ਚਲਾ ਲੈਂਦੇ ਆ ਜੀ।
ਅੱਛਾ,
ਹਾਂਜੀ, ਡਰਾਈਵਰ ਰੱਖਿਆ ਹੋਇਆ ਜੀ।
ਡਰਾਈਵਰ ਹੈ।
ਹਾਂਜੀ।
ਵਿੱਚ ਇਹ ਵੀ ਪਤਾ ਲੱਗਿਆ ਸੀ ਤੁਹਾਡੇ ਡਰਾਈਵਰ ਨਾਲ ਵੀ ਤੁਹਾਡੇ ਰਿਲੇਸ਼ਨ ਹੈਗੇ ਆ, ਤੁਸੀਂ ਉਹਨਾਂ ਨਾਲ ਉਹਨੂੰ ਪਿਆਰ ਕਰਦੇ ਹੋ, ਉਹਨਾਂ ਨਾਲ ਤੁਹਾਡੀ ਗੱਲਬਾਤ ਹੈ।
ਨਹੀਂ ਨਹੀਂ ਸਰ, ਇਹ ਜੀ ਕੋਈ ਗੱਲ ਨਹੀਂ ਜੀ। ਤੁਹਾਨੂੰ ਪਤਾ ਹੀ ਝੂਠੀਆਂ ਅਫਵਾਹਾਂ ਉਡਾਈ ਜਾਂਦੇ ਆ। ਹੁਣ ਤਾਂ ਇਹਨਾਂ ਨੂੰ ਵੀ ਕੁਝ ਮਾੜਾ ਬਣਾਉਣਗੇ ਮੇਰੇ ਬਾਰੇ।
ਹੂੰ
ਜਦੋਂ ਇਹਨਾਂ ਚਿੱਟੇ ਦਾ ਇਲਜ਼ਾਮ ਲਾ ਸਕਦੇ ਆ ਸਰ, ਫਿਰ ਇਹਨਾਂ ਨੂੰ ਕਿਉਂ ਨਹੀਂ ਕਹਿ ਸਕਦੇ?
ਅੱਛਾ, ਜੇ ਤੁਸੀਂ ਤੁਸੀਂ ਝੂਠੇ ਹੁੰਦੇ ਤਾਂ ਤੁਸੀਂ ਬਾਹਰ ਨਹੀਂ ਆ ਸਕ ਸਕਣਾ ਸੀਗਾ?
ਹਾਂ ਸਰ, ਮੈਂ ਝੂਠੀ ਹੁੰਦੀ ਮੈਂ ਕਿਉਂ ਬਾਹਰ ਨਿਕਲਦੀ? ਸੱਚੀ ਆ, ਸ਼ਰੇਆਮ ਤੁਰੀ ਫਿਰਦੀ ਆ ਮੈਂ।
ਅੱਛਾ, ਮਤਲਬ ਤੁਸੀਂ ਇਹ ਇਹ ਵੀ ਹੋ ਸਕ ਵਿੱਚ ਕਹੀ ਜਾਂਦੇ ਵੀ ਇਹਨਾਂ ਦੇ ਵੱਡੇ ਮਗਰਮੱਛਾਂ ਨਾਲ ਇਹਨਾਂ ਦਾ ਸੰਬੰਧ ਸੀਗਾ ਤਾਂ ਬਾਹਰ ਆ ਗਏ, ਤੇ ਜਿਹੜੇ ਛੋ- ਛੋਟੇ ਮਗਰਮੱਛ ਹੈ ਅਹ ਚਿੱਟਾ ਵੇਚਦੇ ਆ, ਉਹਨਾਂ ਨੂੰ ਪੁਲਿਸ ਨੇ ਅੰਦਰ ਕਰ ਲਿਆ ਤੇ ਇਹਨਾਂ ਨੂੰ ਛੱਡਤਾ, ਇਹਨਾਂ ਦੀ ਕੋਈ ਪਾਵਰ ਬਹੁਤ ਜ਼ਿਆਦਾ ਹੈ।
ਨਹੀਂ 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 ਸਰ, ਐਦਾਂ ਦੀ ਕੋਈ ਗੱਲ ਨਹੀਂ ਗੀ।
ਨਹੀਂ, ਫਿਰ ਕਾਰਨ ਕੀ ਹੈ ਵੀ ਤੁਹਾਡੇ ਸਾਹਮਣੇ ਤੁਹਾਡੇ ਅੱਗੇ ਅਹ, ਸਬੂਤ ਨਹੀਂ ਪੇਸ਼ ਕਰ ਸਕਿਆ ਕੋਈ?
ਜਦੋਂ ਸਬੂਤ ਹੈ ਹੀ ਨਹੀਂ ਸਰ, ਮੈਂ ਵੇਚਦੀ ਨਹੀਂ, ਇਹੋ ਜਿਹਾ ਕੰਮ ਹੀ ਨਹੀਂ ਕਰਦੀ, ਫਿਰ ਸਬੂਤ ਕਿੱਥੋਂ ਪੈਦਾ ਹੋਣਗੇ?
ਅੱਛਾ, ਤੇ ਜਿਹੜੀ ਸੱਤਰ ਅੱਸੀ ਲੱਖ ਰੁਪਏ ਦੀ ਕੋਠੀ ਹੈ, ਵਿੱਚ ਇਹ ਵੀ ਸੁਣਿਆ ਸੀ ਵੀ ਉਹ ਤੁਸੀਂ ਅਹ, ਨਸ਼ਾ ਵੇਚ ਕੇ ਬਣਾਈ ਹੈ, ਉਹ ਸੱਚ ਹੈ?
ਹਾਂਜੀ। ਨਹੀਂ ਸਰ, ਬਿਲਕੁਲ ਸੱਚ ਨਹੀਂ ਹੈਗਾ।
ਤੇ ਫਿਰ ਇਹ ਲੋਕ ਕਿਉਂ ਅਫਵਾਹ ਉਡਾਉਂਦੇ ਆ, ਕੀ ਕਾਰਨ ਹੈ?
ਹੁਣ ਸਰ ਕੀ ਪਤਾ ਕਾਹਤੋਂ ਉਡਾਈ ਜਾਂਦੇ ਆ। ਕੋਈ ਗੱਲ ਨਹੀਂ, ਸਾਰਿਆਂ ਦੇ ਸਾਹਮਣੇ ਸੱਚ ਬਹੁ- ਬਹੁਤ ਛੇਤੀ ਆ ਜਾਊਗਾ।
ਤੁਹਾਨੂੰ ਜੌਬ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਪੰਜਾਬ ਪੁਲਿਸ ਦੇ ਵਿੱਚ?
ਮੈਨੂੰ ਹੋ ਗਏ ਪੰਜ ਛੇ ਸਾਲ ਹੋ ਗਏ ਸਰ।
ਠੀਕ ਹੈ, ਤੁਹਾਡੀ ਏਜ ਕਿੰਨੀ ਹੈ ਜੀ?
ਮੇਰੀ ਹੈਗੀ ਆ ਤੀਹ ਪੈਂਤੀ ਸਾਲ ਦੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆਪਣੇ?
ਆਪਣੇ ਮਾਂ ਪਿਓ ਹੈਗੇ, ਸਾਰਾ ਪਰਿਵਾਰ ਆ, ਸਾਰੀ ਫੈਮਿਲੀ ਆ।
ਅ, ਮੈਂ ਇਹ ਵੀ ਸੁਣਿਆ ਵੀ ਤੁਸੀਂ ਪਹਿਲਾਂ ਗਾਣੇ ਗੁਣੇ ਵੀ ਕੀਤੇ ਆ, ਮਾਡਲਿੰਗ ਦੇ ਵਿੱਚ ਕੀ ਰਹੇ ਹੋ, ਮ- ਫ- ਫਿਲਮਾਂ 'ਚ ਆਉਣ ਦੀ ਵੀ ਟਰਾਈ ਕੀਤੀ ਹੈ।
ਹਾਂਜੀ, ਪਹਿਲਾਂ ਹੈਗੇ ਸੀਗੇ, ਪਰ ਹੁਣ ਜੌਬ ਤੇ ਹੀ ਮੈਂ ਧਿਆਨ ਜ਼ਿਆਦਾ ਦਿੰਦੀ ਆ।
ਗਾਣੇ ਗੁਣੇ ਕਿੰਨੇ ਕਿਤੇ ਮਾਡਲਿੰਗ ਕਰ ਚੁੱਕੇ ਹੋ?
ਚਾਰ ਕੁ ਕਰ ਸਕ ਕਰ ਚੁੱਕੀ ਹਾਂ।
ਸਾਈਡ ਤੇ ਕੀਤਾ ਕਿ ਮੇਨ ਤੇ?
ਮੇਨ ਤੇ ਸਰ।
ਮੇਨ ਲੀਡ ਤੇ, ਮੇਨ ਹੀਰੋ ਬਣਾ ਚੁੱਕੇ ਹੋ।
ਹਾਂਜੀ। ਹਾਂਜੀ।
ਪਰ ਇੱਕ ਸਾਨੂੰ ਇਹ ਦੱਸੋ ਵੀ ਇੱਕ ਬਹੁਤ ਥੋੜਾ ਲੋਕਾਂ ਨੇ ਮਜ਼ਾਕ ਬਣਾਇਆ ਹੋਇਆ ਵੀ ਅ, ਇਹਨਾਂ ਦਾ ਫੇਸ ਜਿਹੜਾ ਹੈ ਮੈਚੁਰ ਹੈ, ਪਰ ਜਦੋਂ ਮੇਕਅਪ ਕਰਕੇ ਐਂ ਲੱਗਦੀ ਹੈ ਵੀ ਸੋਲਾਂ ਸਤਾਰਾਂ ਸਾਲ ਦੀ ਕੁੜੀ ਹੁੰਦੀ ਹੈ, ਤਾਂ ਤੁਹਾਨੂੰ ਤੁਹਾਨੂੰ ਗੁੱਸਾ ਨਹੀਂ ਆਉਂਦਾ ਉਹਨਾਂ ਦੇ?
ਉਹਦਾ ਗੁੱਸਾ ਹੀ ਆਉਂਦਾ ਸਰ, ਪਰ ਕਹੀ ਜਾਣ ਜੋ ਕੁਝ ਕਹਿੰਦੇ ਆ ਕਿ ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਸਰ।
ਅੱਛਾ,
ਬੋਲਦੇ ਬੋਲੀ ਜਾਂਦੇ, ਕੋਈ ਗੱਲ ਨਹੀਂ।
ਅ, ਮਤਲਬ ਤੁਸੀਂ ਆਪਦੇ ਆਪ ਨੂੰ ਇਹ ਚੀਜ਼ ਤੋਂ ਸੈਟੀਸਫਾਈ ਹੈ ਵੀ ਤੁਸੀਂ ਸਹੀ ਹੋ, ਤੇ ਜਿਹੜੇ ਤੁਹਾਨੂੰ ਕਹਿ ਰਹੇ ਵੀ ਇਹ- ਇਹਨਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਮੇਰੇ ਬਾਰੇ ਗਲਤ ਫਹਿਮੀਆਂ ਨਾ ਪਾਓ। ਮੈਂ ਇੱਦਾਂ ਦੀ ਬਿਲਕੁਲ ਨਹੀਂ ਹੈਗੀ। ਮੈਂ ਆਪਦੀ ਨੌਕਰੀ ਤੇ ਹੀ ਆਪਦਾ ਉਹ ਧਿਆਨ ਰੱਖਦੀ ਹਾਂ, ਬਿਲਕੁਲ ਐਵੇਂ ਦਾ ਕੰਮ ਨਹੀਂ ਮੈਂ ਕਰਦੀ। ਪਲੀਜ਼ ਮੇਰੇ ਬਾਰੇ ਗਲਤ ਨਾ ਸੋਚਿਆ ਜਾਵੇ ਤੇ ਨਾ ਹੀ ਗੱਲ ਅੱਗੇ ਫੈਲਾਈ ਜਾਵੇ।
ਤੁਹਾਨੂੰ ਰਿਮਾਂਡ ਤੇ ਵੀ ਲਿਆ ਗਿਆ ਹੈ?
ਹਾਂਜੀ।
ਕਿੰਨੇ ਦਿਨ ਰੱਖਿਆ ਸੀਗਾ?
ਚਾਰ ਦਿਨ ਸਰ।
ਤਾਂ ਫਿਰ ਤੁਹਾਡੇ ਤੋਂ ਪੁੱਛਗਿੱਛ ਕੀਤੀ ਹੋਣੀ ਉਹਨਾਂ ਨੇ?
ਹਾਂਜੀ, ਕੀਤੀ ਸੀ, ਪਰ ਸਰ ਮੈਂ ਜੇ ਹੀ ਨਹੀਂ ਹੈਗੀ, ਮੈਂ ਕੀ ਦੱਸਾਂ ਫਿਰ ਉਹਨਾਂ ਨੂੰ।
ਤੇ ਪੁੱਛਗਿੱਛ ਦੇ ਦੌਰਾਨ ਤੁਹਾਡੇ ਤੋਂ ਕੁਝ ਉਹਨਾਂ ਨੂੰ ਸਬੂਤ ਮਿਲੇ ਆ?
ਨਹੀਂ ਸਰ, ਕੋਈ ਸਬੂਤ ਨਹੀਂ ਮਿਲਿਆ।
ਅੱਛਾ, ਹੁ- ਹੁਣ ਤੁਸੀਂ ਬਿਲਕੁਲ ਅ, ਅ, ਕੀ ਕਹਿ- ਆਪਦੇ ਆਪ ਨੂੰ ਰਿਲੈਕਸ ਮਹਿਸੂਸ ਮਹਿਸੂਸ ਕਰ ਰਹੇ ਹੋ?
ਹਾਂਜੀ, ਅ- ਹਲੇ ਮੈਂ ਕਰੀ ਜਾਂਦੀ ਹਾਂ ਸਰ ਮੈਂ।
ਠੀਕ ਹੈ।
ਹਾਂਜੀ।
ਤੇ ਜੋਬ ਤੁਸੀਂ ਦੁਬਾਰਾ ਦੁਬਾਰਾ ਜੋਬ ਤੇ ਜਾ ਰਹੇ ਹੋ?
ਹਾਂਜੀ, ਜੋਬ ਤੇ ਚੱਲੀ ਸਰ।
ਨਾਲੇ ਕਹਿ ਰਹੇ ਸੀ ਵੀ ਇਹਨਾਂ ਨੂੰ ਜੋਬ ਤੋਂ ਹਟਾ ਦਿੱਤਾ ਗਿਆ ਹੈ।
ਨਹੀਂ ਨਹੀਂ ਸਰ, ਜਦੋਂ ਸਬੂਤ ਹੀ ਗਲਤ ਨਹੀਂ ਮਿਲੇ ਹੈਗੇ, ਮੈਨੂੰ ਕੋਈ ਜੋਬ ਤੋਂ ਨਹੀਂ ਹਟਾਇਆ ਗਿਆ।
ਕੀ ਕਾਰਨ? ਇਹ ਤੁਹਾਡੇ ਨਾਲ ਕੋਈ ਲਾਗ ਡਾਟ ਹੋ ਸਕਦੀ ਹੈ ਵੀ ਕਿਸੇ ਨੇ ਤੁਹਾਡੇ ਨਾਲ ਲਾਗ ਡਾਟ ਕੀਤੀ ਹੈ ਤਾਂ ਇਹ ਹੋਇਆ ਹੈ, ਜਾਂ ਮਤਲਬ ਕੀ ਹੈ, ਤੁਹਾਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਸਰ, ਮੈਨੂੰ ਜਾਣਬੁੱਝ ਕੇ ਸ਼ਾਇਦ ਸ- ਬ- ਫਸਾਉਣ ਦੀ ਕੋਸ਼ਿਸ਼ ਕ- ਕੀਤੀ ਗਈ ਆ।
ਕੌਣ ਉਹ ਜਿਹੜੇ ਅਹ, ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਜਿਨ੍ਹਾਂ ਨੇ ਕੀਤੀ ਗਈ ਹੈ, ਕੌਣ ਹੈ ਉਹ? ਕੋਈ ਸ਼ਰਾਰਤੀ ਅਨਸਰ ਹੈ ਜਾਂ ਤੁਹਾਡੇ ਲਿੰਕ ਦੇ ਵਿੱਚੋਂ ਹੈ ਜਾਂ ਤੁਹਾਡੀ ਕੋਈ ਜੈਲਸੀ ਕਰਦੇ ਹੈ ਵੀ ਇਹਨਾਂ ਨੂੰ ਜੌਬ ਕਿਉਂ ਮਿਲੀ ਹੈ? ਕੌਣ ਹੋ ਸਕਦੇ ਆ ਬੰਦੇ ਉਹ?
ਸਰ, ਮੈਂ ਇੱਦਾਂ ਦਾ ਮੈਂ ਦੱਸ ਨਹੀਂ ਸਕਦੀ ਵੀ ਕੌਣ ਹੋ ਸਕਦੇ ਆ, ਪਰ ਜੋ ਵੀ ਆ ਕੋਈ ਗੱਲ ਨਹੀਂ, ਕਰ ਲੈਣ ਦਿਓ ਜਿੰਨਾ ਕਰਦੇ ਆ।
ਪਰ ਇੱਕ ਇੱਕ ਔਰਤ ਵੀ ਬਹੁਤ ਰੌਲਾ ਪਾ ਰਹੀ ਹੈ ਵੀ ਇਹਦੇ ਮੇਰੇ ਘਰ ਵਾਲੇ ਨਾਲ ਨਜਾਇਜ਼ ਸੰਬੰਧ ਹੈ, ਜੇ ਉਹ ਉਹ ਕੀ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ?
ਸਰ, ਮੈਂ ਕਿਸੇ ਨਾਲ ਸੰਬੰਧ ਨਹੀਂ, ਆਪਦੀ ਨੌਕਰੀ ਤੇ ਹੀ ਉਹ ਕਰਦੀ ਆਂਗੀ। ਸ਼ਾ- ਸਵੇਰੇ ਜਾਂਦੀ ਹਾਂ ਸਰ, ਸ਼ਾਮ ਨੂੰ ਆਉਂਦੀ ਹਾਂ, ਇਹੋ ਜਿਹਾ ਕੋਈ ਗੱਲ ਨਹੀਂ ਸਰ।
ਫਿਰ ਤੁਸੀਂ ਹੁਣ ਜੋ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਪੰਜਾਬ ਦੇ ਵਿੱਚ ਤਾਂ ਚਿੱਟੇ ਚਿੱਟੇ ਨੇ ਇੰਨੇ ਜ਼ਿਆਦਾ ਪੈਰ ਖਰਾਬ ਪਸ- ਪਸਾਰ ਰੱਖੇ ਹੈ, ਮੁੰਡਿਆਂ ਨੂੰ ਕੁੜੀਆਂ ਨੂੰ ਆਪਦੀ ਜਕੜ ਦੇ ਵਿੱਚ ਲੈ ਰਿਹਾ ਹੈ, ਤੁਸੀਂ ਉਹਨਾਂ ਦੇ ਵਿਰੋਧ ਵਿਰੋਧ ਦੇ ਵਿੱਚ ਹੈਗੇ ਹੋ?
ਹਾਂਜੀ, ਹੈਗੇ ਆ।
ਠੀਕ ਹੈ, ਤਾਂ ਫਿਰ ਤੁਸੀਂ ਅ, ਆਪ ਕਿਉਂ ਸੁਰਖੀਆਂ ਚ ਆਏ? ਸੁਰਖੀਆਂ 'ਚ ਹੋਰ ਤੁਹਾਡੇ ਨਾਲ ਦੇ ਸਟਾਫ ਨਹੀਂ ਆ ਗਿਆ, ਕੋਈ ਹੋਰ ਪੁਲਿਸ ਮੁਲਾਜ਼ਮ ਨਹੀਂ ਆ ਗਏ, ਤੁਸੀਂ ਹੀ ਕਿਉਂ ਆਏ ਹੋ?
ਪਤਾ ਨਹੀਂ ਸਰ, ਮੇਰੇ ਨਾਲ ਸ਼ਾਇਦ ਕੋਈ, ਤੁਹਾਨੂੰ ਪਤਾ ਹੀ ਪਹਿਲਾਂ ਹੀ ਮੈਂ ਦੱਸ ਚੁੱਕੀ ਹਾਂ ਹਨਾ, ਵੀ ਖਹਿਬਾਜੀ ਕੋਈ ਕੱਢ ਰਿਹਾ ਹੋਵੇ ਤਾਂ ਕਰਕੇ ਸਰ।
ਫਿਰ ਤੁਹਾਡੇ ਮਹਿੰਗੀਆਂ ਮਹਿੰਗੀਆਂ ਚੈਨਾਂ ਪਾਈਆਂ ਹੋਈਆਂ, ਮਹਿੰਗੀਆਂ ਮਹਿੰਗੀਆਂ ਤੁਹਾਡੇ ਘੜੀਆਂ ਪਾਈਆਂ ਹੋਈਆਂ ਜਿਨ੍ਹਾਂ ਦੀ ਕੀਮਤ ਲੱਖ ਲੱਖ ਸਵਾ ਸਵਾ ਲੱਖ ਰੁਪਏ ਹੈ, ਮਹਿੰਗੇ ਮਹਿੰਗੇ ਤੁਹਾਡੇ ਅ, ਜੁੱਤੀਆਂ ਪਾਈਆਂ ਹੋਈਆਂ, ਮਹਿੰਗੇ ਮਹਿੰਗੇ ਕੱਪੜੇ, ਉਹ ਕਿੱਥੋਂ ਆਏ ਆ? ਉਹ ਕੀ ਕਾਰਨ ਹੈ?
ਸਰ, ਨੌਕਰੀ ਕਰਦੇ ਹੋ ਨਾ, ਆਪ ਨੂੰ ਤੁਹਾਨੂੰ ਪਤਾ ਗਾ, ਮੁਲਾਜ਼ਮ ਹੈਗੀਆਂ, ਪਾ ਸਕਦੇ ਹਾਂ ਅਸੀਂ, ਕੋਈ ਇੰਨਾ ਕੁ ਅਧਿਕਾਰ ਨਹੀਂ ਹੈਗਾ ਸਾਨੂੰ ਪਾਉਣ ਦਾ, ਖਾਣ ਪੀਣ ਦਾ।
ਮਤਲਬ ਤੁਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਜੋ ਜੋ ਕੀਤਾ ਉਹਦੀ ਕਮਾਈ ਦਾ ਕੀਤਾ ਹੈ।
ਹਾਂਜੀ।
ਫਿਰ ਲੋਕਾਂ ਨੂੰ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ ਸੋਸ਼ਲ ਮੀਡੀਆ ਸਾਹਮਣੇ, ਜਦੋਂ ਤੁਸੀਂ ਵੀ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਸੋਸ਼ਲ ਮੀਡੀਆ ਨੇ ਤੁਹਾਨੂੰ ਰੋਕਿਆ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਤੁਸੀਂ ਉੱਥੋਂ ਭੱਜੇ ਹੋ, ਅ, ਜਵਾਬ ਦੇਣ ਸਵਾਲ ਦਾ- ਦਾ ਜਵਾਬ ਦੇਣ ਤੋਂ ਤੁਸੀਂ ਮਤਲਬ ਕੀ ਹੈ ਕੰਨੀ ਕਤਰਾਏ ਹੋ, ਜਾ ਕੇ ਤੁਸੀਂ ਆਪਣੀ ਪੁਲਿਸ ਦੀ ਗੱਡੀ 'ਚ ਬੈਠ ਗਏ ਹੋ।
ਉਹ ਉਹ ਸਰ, ਮੈਂ ਕਿਸੇ ਦਾ ਜਵਾਬ ਨਹੀਂ ਦੇਣਾ ਚਾਹੁੰਦੀ ਸੀਗੀ।
ਕੀ ਕਾਰਨ ਕੀ ਕਾਰਨ ਕੀ ਹੈ ਉਹ?
ਕਿਸੇ ਨੇ ਸੁਣਨਾ ਹੀ ਨਹੀਂ ਸੀਗਾ ਸਰ, ਇਸ ਕਰਕੇ ਮੈਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੀ ਸੀ।
ਮਤਲਬ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਗੱਲ ਕਿਸੇ ਨੇ ਸੁਣਨੀ ਨਹੀਂ ਸੀ।
ਹਾਂਜੀ ਸਰ।
ਪਰ ਅ, ਜਿਹੜੇ ਪੰਜਾਬ ਦੇ ਲੋਕ ਆ ਉਹ ਤੁਹਾਨੂੰ ਅ, ਤੁਹਾਡੇ ਵੀਡੀਓ 'ਚ, ਤੁਹਾਡੇ ਕਮੈਂਟਾਂ 'ਚ ਤੁਹਾਨੂੰ ਗਾਲਾਂ ਕੱਢਦੇ ਆ ਵੀ ਇਹਨੂੰ ਹਜੇ ਵੀ ਕੋਈ ਸ਼ਰਮ ਨਹੀਂ, ਹਜੇ ਵੀ ਆ ਕੇ ਸਟੋਰੀਆਂ ਪਾਉਂਦੀ ਹੈ ਇੰਸਟਾਗ੍ਰਾਮ ਤੇ, ਹਜੇ ਵੀ ਆਪਣੇ ਆਪ ਨੂੰ ਮਤਲਬ ਕੀ ਹੈ ਹੀਰੋਇਨ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਵੀ ਮੈਂ ਸੋਹਣੀ ਐ, ਸੁਨੱਖੀ ਐ। ਤਾਂ ਇਹ ਚੀਜ਼ ਦਾ ਤੁਹਾਨੂੰ ਕਦੇ ਆਪਦੇ ਆਪ ਨੂੰ ਮਹਿਸੂਸ ਹੋਇਆ ਵੀ ਲੋਕ ਮੈਨੂੰ ਲਾਹਨਤਾਂ ਪਾਉਂਦੇ ਆ, ਮੈਨੂੰ ਗਾਲਾਂ ਕੱਢਦੇ ਆ?
ਕਈ ਆਂਦੇ ਸਰ, ਮੇਰੀ ਜ਼ਿੰਦਗੀ ਆ, ਮੈਂ ਆਪਦੀ ਜ਼ਿੰਦਗੀ ਵਧੀਆ ਜਿਉਣਾ ਚਾਹੁੰਦੀ ਆ। ਤੁਹਾਨੂੰ ਪਤਾ ਰੱਬ ਨੇ ਇੱਕ ਨਾ ਇੱਕ ਦਿਨ ਲੈ ਹੀ ਜਾਣਾਗਾ।
ਹੂੰ।
ਇਹਨਾਂ ਲੋਕਾਂ ਨੇ ਤਾਂ ਗੱਲਾਂ ਬਣਾਉਣੀ ਹੀ ਬਣਾਉਣੀਆਂ, ਪਰ ਮੈਂ ਇਹਨਾਂ ਦੇ ਗੱਲਾਂ ਤੇ ਧਿਆਨ ਨਹੀਂ ਦਿੰਦੀ ਸਰ, ਆਪਦੀ ਜ਼ਿੰਦਗੀ ਆਪ ਜਿਉਣਾ ਚਾਹੁੰਦੀ ਹਾਂ ਮੈਂ।
ਨਹੀਂ, ਪੰਜਾਬ ਦੇ ਵਿੱਚ ਹੋਰ ਵੀ ਪੁਲਿਸ ਮੁਲਾਜ਼ਮ ਬਹੁਤ ਹੈ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹਨਾਂ ਦੀ ਉਂਗਲ ਕਿਉਂ ਨਹੀਂ ਉੱਠੀ ਜਾਂਦੀ? ਕਿਉਂਕਿ ਉਹ ਚਿੱਟੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਤੁਹਾਡੇ ਤੇ ਹੀ ਉਂਗਲ ਕਿਉਂ ਉਠਾਈ ਜਾ ਰਹੀ ਹੈ?
ਪਤਾ ਨਹੀਂ ਸਰ ਕਿਉਂ ਉਠਾਈ ਜਾਂਦੀ ਆ, ਪਰ ਮੈਂ ਇਹ ਖਤਮ ਕਰਨਾ ਚਾਹੁੰਦੀ ਆ ਤੇ ਇਸ ਤੇ ਮੈਂ ਧਿਆਨ ਦਿੰਨੀ ਆ ਜ਼ਿਆਦਾ। ਪਤਾ ਨਹੀਂ ਕਿਉਂ ਸਰ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਮਤਲਬ ਤੁਸੀਂ ਇਹ ਚੀਜ਼ ਕਹਿੰਦੇ ਵੀ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਤੁਹਾਡਾ ਕਸੂਰ ਨਹੀਂ।
ਹਾਂਜੀ, ਬਦਨਾਮ ਕੀਤਾ ਜਾ ਰਿਹਾ। ਨਹੀਂ ਸਰ, ਕੋਈ ਕਸੂਰ ਨਹੀਂ ਮੇਰਾ।
ਅੱਛਾ, ਤੇ ਤੁਹਾਡੇ ਪਰਿਵਾਰਕ ਮੈਂਬਰ ਤੁਹਾਡੇ ਨਾਲ ਹੈ?
ਹਾਂਜੀ। ਹਾਂਜੀ।
ਤੇ ਜ਼ਿਆਦਾਤਰ ਤੁਸੀਂ ਥਾਰ ਦੇ ਵਿੱਚ ਹੀ ਕਿਉਂ ਹੋ, ਮਤਲਬ ਗੇੜੇ ਕੱਢਦੇ ਹੋ, ਕੀ ਕਾਰਨ ਹੈ?
ਸਰ, ਮੇਰੀ ਫੇਵਰੇਟ ਗੱਡੀ ਇਹੀ ਆ।
ਥਾਰ, ਮਤਲਬ ਥਾਰ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਅ, ਅ, ਬਹੁਤ ਰਿਲੈਕਸ ਮਹਿਸੂਸ ਕਰਦੇ ਹੋ, ਤੁਹਾਡੀ ਫੇਵਰੇਟ ਗੱਡੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਅ, ਕਿੰਨਾ ਟਾਈਮ ਪਹਿਲਾਂ ਲਈ ਹੈ?
ਦੋ ਸਾਲ ਪਹਿਲਾਂ ਲਈ ਹੈ ਜੀ।
ਠੀਕ ਹੈ।
ਹਾਂਜੀ।
ਅ, ਮਤਲਬ ਇੱਕ ਤਾਂ ਗੱਡੀ ਪੱਚੀ ਕੁ ਲੱਖ ਦੀ ਆਉਂਦੀ ਹੈ, ਇੱਕ ਆਉਂਦੀ ਹੈਗੀ ਸਤਾਰਾਂ ਅਠਾਰਾਂ ਲੱਖ ਦੀ, ਕਿਹੜੀ ਲਈ ਹੈ ਤੁਸੀਂ?
ਮੈਂ ਪੱਚੀ ਲੱਖ ਵਾਲੀ ਲਈ ਹੈ ਸਰ।
ਅੱਛਾ ਜੀ, ਤੇ ਅੱਗੇ ਤੁਹਾਡੇ ਕੀ ਸੁਪਨੇ ਆ, ਕਿਹੜੀਆਂ ਕਿਹੜੀਆਂ ਗੱਡੀਆਂ ਦੇ ਸੁਪਨੇ ਆ?
ਹਾਂਜੀ। ਬਸ ਸਰ, ਕੋਈ ਸੁਪਨੇ ਨਹੀਂ, ਮੈਨੂੰ ਮਾੜਾ ਨਾ ਕਿਹਾ ਜਾਵੇ। ਮੈਂ ਜਿਵੇਂ ਮੁਲਾਜ਼ਮ ਰਹਿੰਦੇ ਆ, ਮੈਂ ਉੱਦਾਂ ਹੀ ਰਹਿੰਦੀ ਹਾਂ। ਚਿੱਟੇ ਚੁੱਟੇ ਬਾਰੇ ਮੈਨੂੰ ਕੋਈ ਪਤਾ ਨਹੀਂ, ਨਾ ਮੈਂ ਵੇਚਾਂ। ਸਗੋਂ ਮੈਂ ਚਿੱਟਾ ਵਗੈਰਾ ਖਤਮ ਕਰਨਾ ਚਾਹੁੰਦੀ ਹਾਂ ਵੀ ਨੌਜਵਾਨਾਂ ਦੀ ਪੀੜ੍ਹੀ ਖਤਮ ਹੋ ਰਹੀ ਆ, ਇਹਨਾਂ ਨੂੰ ਹੀ ਖਤਮ ਕਰ ਰਹੇ ਆ।
ਪਰ ਨੌਜਵਾਨ ਤਾਂ ਇਹ ਕਿ ਤੁਹਾਡੇ ਤੇ ਅ, ਚੱਕੜ ਉਛਾਲ ਰਹੇ ਆ ਵੀ ਇਹਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਨੂੰ ਬਦਨਾਮ ਕਰਨ ਦੀ।
ਨਹੀਂ ਸਰ, ਇਹ ਮਤਲਬ ਗਲਤੀ ਹੀ ਮੇਰੇ ਤੇ ਉਂਗਲਾਂ ਉਠਾਈ ਜਾਂਦੇ ਆ ਸਰ।
ਠੀਕ ਹੈ, ਮਤਲਬ ਤੁਸੀਂ ਇਹ ਚੀਜ਼ ਨੂੰ ਸੋਸ਼ਲ ਮੀਡੀਆ ਸਾਹਮਣੇ ਆਪਣੇ ਆਪ ਨੂੰ ਅ, ਕੀ ਹੈ ਕਲੀਅਰ ਕਰਤਾ ਵੀ ਮੇਰਾ ਕੋਈ ਕਸੂਰ ਨਹੀਂ, ਮੈਂ ਇਹੋ ਜਿਹਾ ਕੰਮ ਨਹੀਂ ਕੀਤਾ।
ਹਾਂਜੀ ਸਰ। ਹਾਂਜੀ ਸਰ।
ਪਰ ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਵਾਇਆ ਜਾਊਗਾ, ਕਿਵੇਂ ਲੋਕਾਂ ਨੂੰ ਵਿਸ਼ਵਾਸ ਹੋਊ ਤੁਹਾਡੇ ਤੇ? ਕਿਉਂਕਿ ਤੁਹਾਡੇ ਤੇ ਇੱਕ ਇਹੋ ਜਿਹਾ ਅ, ਕਲੰਕ ਅ, ਲੱਗ ਚੁੱਕਿਆ ਵੀ ਤੁਸੀਂ ਮਤਲਬ ਲੋਕਾਂ ਸਾਹਮਣੇ ਜੇ ਆਪਦੇ ਆਪ ਨੂੰ ਅ, ਸਹੀ ਮਹਿਸੂਸ ਕਰੋਗੇ, ਅ, ਸਹੀ ਹੋ- ਪ- ਅ, ਸਹੀ ਹੋਣ ਦਾ ਉਹਨਾਂ ਨੂੰ ਦਵਾਓਗੇ ਵੀ ਅਸੀਂ ਮੈਂ ਸਹੀ ਹਾਂ, ਤਾਂ ਮੈਨੂੰ ਲੱਗਦਾ ਨਹੀਂ ਵੀ ਲੋਕ ਤੁਹਾਡਾ ਵਿਸ਼ਵਾਸ ਕਰਨਗੇ।
ਸਰ, ਜਦੋਂ ਸਾਰਿਆਂ ਦੇ ਸਾਹਮਣੇ ਸੱਚ ਸਾਹਮਣੇ ਆਊਗਾ ਨਾ, ਉਦੋਂ ਲੋਕਾਂ ਨੂੰ ਵੀ ਆਪਣੇ ਆਪ ਹੀ ਵਿਸ਼ਵਾਸ ਹੋ ਜੂ।
ਪਰ ਲੋਕ ਤਾਂ ਸੱਚ ਕਹਿ ਰਹੇ ਵੀ ਉਹਨਾਂ ਦੀ ਗੱਡੀ ਦੇ ਵਿੱਚ ਪੈਸੇ ਵੀ ਸੀਗੇ, ਗੱਡੀ ਦੇ ਵਿੱਚ ਮਹਿੰਗੇ ਫੋਨ ਵੀ ਸੀ, ਸੋਨਾ ਸੀ, ਚੈਨ ਸੀ। ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਦੀ ਗੱਡੀ ਦੇ ਵਿੱਚ ਉਹਨਾਂ ਨੇ ਅ, ਸਮਾਨ ਚਿੱਟਾ ਵੀ ਬਰਾਮਦ ਕੀਤਾ ਗਿਆ।
ਸਭ ਕੁਝ ਝੂਠ ਆ ਸਰ, ਇਹੋ ਜਿਹਾ ਕੁਛ ਨਹੀਂ ਹੈਗਾ।
ਨਹੀਂ, ਫਿਰ ਉਹ ਰੱਖਿਆ ਗਿਆ ਸੀ, ਰਖਾਇਆ ਗਿਆ ਸੀ ਜਾਂ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਸਰ, ਇਹੋ ਜਿਹਾ ਕੰਮ ਹੀ ਨਹੀਂ ਹੈਗਾ, ਝੂਠ ਮਾਰੀ ਜਾਂਦੇ ਸਾਰੇ।
ਅੱਛਾ।
ਹਾਂਜੀ।
ਸੋ ਬਾਈ ਦੋਸਤੋ, ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਥਾਰ ਵਾਲੀ ਮੁਲਾਜ਼ਮ ਨੂੰ ਅਸੀਂ ਵੀਡੀਓ ਬਣਾਈ ਹੈ ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਹਾਲਾਤ ਤੁਸੀਂ, ਤੁਹਾਡੇ ਤੁਹਾਡੇ ਤੋਂ ਗਲਤੀ ਹੋਈ ਹੈ ਜਾਂ ਨਹੀਂ ਹੋਈ?
ਨਹੀਂ ਸਰ, ਮੇਥੋਂ ਕੋਈ ਗਲਤੀ ਨਹੀਂ ਹੋਈ।
ਜੇ ਗਲਤੀ ਹੋ ਜਾਂਦੀ ਤਾਂ, ਜੇ ਤੁਹਾਡੇ ਤੋਂ ਗਲਤੀ ਹੋਈ ਵੀ ਹੈ ਤਾਂ ਉਸ ਉਸ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ?
ਮੈਂ ਆਪਦਾ ਮਾਫੀ ਮੰਗੂੰਗੀ ਸਾਰਿਆਂ ਨੂੰ ਜੇ ਮੈਥੋਂ ਗਲਤੀ ਹੋਈ ਹੁੰਦੀ ਤੇ, ਪਰ ਮੈਥੋਂ ਗਲਤੀ ਨਹੀਂ ਹੋਈ।
ਹੂੰ।
ਸਾਰਿਆਂ ਨੂੰ ਮੈਂ ਦੁਨੀਆ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਪਲੀਜ਼ ਮੈਨੂੰ ਗਲਤ ਨਾ ਸਮਝਿਆ ਜਾਵੇ।
ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਬੱਚੇ ਆਪਣੇ ਬਣ ਕੇ ਰੱਖੋ ਤੁਸੀਂ, ਉਹਨਾਂ ਨੂੰ ਨਸ਼ਿਆਂ ਤੇ ਨਾ ਲਾਓ, ਸਗੋਂ ਉਹਨੂੰ ਖਤਮ ਕਰੋ।
ਵੇਚਦੇ ਆ ਜਾਂ ਜੇ ਲੈਂਦੇ ਆ, ਪੀਂਦੇ ਆ? ਸੋ ਬਾਈ, ਇਹ ਜਿਹੜੀ ਵੀਡੀਓ ਸੀ ਇਹ ਕਾਲਪਨਿਕ ਸੀਗੀ ਜੀ, ਇਹ ਸਾਡੇ ਆਰਟਿਸਟ ਹੈ ਹੋਰ ਸੁਣਿਆ, ਠੀਕ ਹੈ?
ਹਾਂਜੀ।
ਤੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਅਸੀਂ ਇੱਕ ਫਿਲਮ ਨੂੰ ਇੱਕ ਆਰਟਿਸਟ ਦੇ ਵਿੱਚ ਲੈ ਕੇ ਫਿਲਮ ਨੂੰ ਬਣਾਇਆ ਗਿਆ ਹੈ। ਸਾਡੀ ਵੀਡੀਓ ਨੂੰ ਪੂਰੀ ਦੇਖੋ, ਗਾਲਾਂ ਕੱਢਣ ਤੋਂ ਪਹਿਲਾਂ, ਸਾਡੀ ਵੀਡੀਓ ਤੇ ਕੁਝ ਵੀ ਕੰਪਲੇਨ ਕਰਨ ਤੋਂ ਪਹਿਲਾਂ ਸਾਰੀ ਦੇਖੋ। ਸਾਡੀ ਵੀਡੀਓ ਨੂੰ ਜੇ ਤੁਸੀਂ ਗਾਲਾਂ ਕੱਢਣੀਆਂ ਹੈ ਤਾਂ ਤੁਹਾਨੂੰ ਸੱਚ ਪਤਾ ਲੱਗ ਜੂ ਸਾਡੀ ਵੀਡੀਓ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ, thank you ਜੀ। ਓਕੇ ਸੋਨੀਆ ਬਾਈ, Bye.
Okay, bye.